ਧੰਨਵਾਦ ਕਰਦਾ ਸਾਰੇ ਵੀਰਾਂ ਦਾ ਤੇ ਸਾਡੇ ਐਮ ਐਲ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਦੁਬਾਰੇ ਫੇਰ ਇਸ ਜ਼ਿੰਮੇਵਾਰੀ ਲਈ ਲਾਇਕ ਸਮਝਿਆ। ਮੈਂ ਆਪਦੇ ਆਪਰੇਟਰ ਵੀਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਦੁਬਾਰੇ ਇਸ ਜ਼ਿੰਮੇਵਾਰੀ ਦੇ ਲਈ ਲਾਇਕ ਸਮਝਿਆ। ਧੰਨਵਾਦ ਜੀ ਸਾਰਿਆਂ ਦਾ। ਮੈਂ ਪਹਿਲਾਂ ਦੀ ਤਰ੍ਹਾਂ ਪੂਰਾ ਤਨ ਮਨ ਧਨ ਦੇ ਨਾਲ ਯੂਨੀਅਨ ਨੂੰ ਕਾਮਯਾਬ ਕਰਨ ਦੇ ਵਿੱਚ ਪੂਰਾ ਆਪਦਾ ਯੋਗਦਾਨ ਲਾਊਂਗਾ, ਇਮਾਨਦਾਰੀ ਨਾਲ ਕੰਮ ਕਰਾਂਗੇ ਜੀ। ਧੰਨਵਾਦ ਜੀ।
ਕਿ ਇੱਕ ਤੋਂ ਜ਼ਿਆਦਾ ਨੇ? ਮੈਂ ਤਾਂ ਸਿਰਫ ਇਹ
ਨਹੀਂ, ਬਸ ਦੋ ਹੀ ਰਹਾਂਗੇ ਜੀ ਅਸੀਂ, ਮੈਂ ਤੇ ਨਰਾਇਣ। ਪਹਿਲਾਂ ਦੀ ਤਰ੍ਹਾਂ ਨਰਾਇਣ ਤੇ ਤੇਜਿੰਦਰ ਦੋਨੇ ਬਸ ਪ੍ਰਧਾਨ ਹੋਣਗੇ ਜੀ।
ਤੇ ਜਿਹੜਾ ਤੀਸਰਾ ਬੰਦਾ ਲਾਇਆ ਗਿਆ ਸੀਗਾ?
ਉਹ ਸਾਡੀ ਮਤਲਬ ਕਿ ਆਪਰੇਟਰਾਂ ਨੇ ਐਕਸਪੈਕਟ ਨਹੀਂ ਕੀਤਾ ਉਹਨਾਂ ਨੂੰ, ਠੀਕ ਆ, ਉਹ ਕੁਛ ਨਹੀਂ ਹੈਗਾ ਜੀ।
ਹੁਣ ਇਹ ਸਰਬਸੰਮਤੀ ਨਾਲ ਸਮੂਹ ਟਰੱਕ ਆਪਰੇਟਰ
ਇੱਧਰ ਇੱਧਰ ਮਾਈਕ ਮਾਈਕ ਮਾਰੋ ਜੀ ਇਹਨਾਂ ਦੇ।
ਸਤਿ ਸ੍ਰੀ ਅਕਾਲ।
ਨ- ਨਰਾਇਣ, ਇਹ ਜਿਹੜਾ ਅ, ਤਜਿੰਦਰ ਤੇ ਨਰਾਇਣ ਸਿੰਘ ਨੂੰ ਦੁਬਾਰਾ ਆਪਰੇਟਰਾਂ ਨੇ, ਇਹ ਚ ਪਾਰਟੀ ਦਾ ਵੀ ਹੈ, ਪਾਰਟੀ ਵੱਲੋਂ ਵੀ?
ਹਾਂਜੀ ਹਾਂਜੀ ਸਰ, ਪਹਿਲੀ ਗੱਲ ਤਾਂ ਮੈਂ ਸਾਰੇ ਆਪਰੇਟਰ ਵੀਰਾਂ ਦਾ ਤੇ ਤਹਿ ਦਿਲੋਂ ਧੰਨਵਾਦ ਕਰਦਾ, ਜਿਹਨੇ ਵੀ ਤੇਜਿੰਦਰ ਬਾਈ ਨੇ ਆਪਦੀ ਘਰ ਪ੍ਰੋਬਲਮਾਂ ਕਰਕੇ ਥੋੜ੍ਹਾ ਜਿਹਾ ਅਸਤੀਫਾ ਦਿੱਤਾ ਸੀਗਾ, ਤਾਂ ਸਾਡੇ ਵੀਰਾਂ ਨੇ ਇਹਦਾ ਅਸਤੀਫਾ ਨਾ ਮਨਜ਼ੂਰ ਕਰਕੇ ਇਹਦੇ ਘਰੇ ਜਾ ਕੇ ਮਿੰਨਤਾਂ ਕਰੀਆਂ ਤੇ ਇਹਨੇ ਉਹਨਾਂ ਦਾ ਕਹਿਣਾ ਨਹੀਂ ਮੁੜ ਸਕੇ ਇਹ, ਤੇ ਵਾਪਸ ਇਹਨਾਂ ਨੇ ਆਪਦਾ ਬਾਈ ਅਸਤੀਫਾ ਵਾਪਸ ਲੈ ਲਿਆ।
ਬੰਸੇ, ਕੀ ਪਹਿਲਾਂ ਤਾਂ ਇਹ ਦੱਸੋ ਵੀ ਟਰੱਕ ਯੂਨੀਅਨ ਦੀ ਜਿਹੜੀ ਕਾਰਗੁਜ਼ਾਰੀ ਤੋਂ ਹੈ ਜਾਂ ਜਿਹੜੇ ਅਹੁਦੇਦਾਰਾਂ ਤੋਂ ਖੁਸ਼ ਹੋ?
ਹਾਂਜੀ, ਪੂਰੇ ਖੁਸ਼ ਹਾਂ ਜੀ।
ਇਹ ਟਰੱਕ ਯੂਨੀਅਨ ਦੇ ਵਿੱਚ ਜਿਹੜੇ ਭਾੜੇ ਦੇ ਪੈਸੇ ਆ, ਉਹ ਪੂਰੇ ਮਿਲ ਰਹੇ ਆ?
ਹਾਂਜੀ। ਹਾਂਜੀ, ਪੂਰੇ ਮਿਲਦੇ ਜੀ।
ਨਹੀਂ, ਜਿਹੜਾ ਸੂਚੀ ਦੇ ਮੁਤਾਬਕ ਮਿਲ ਰਿਹਾ ਹੈ ਕਿ ਠੇਕੇਦਾਰ ਵੱਲੋਂ ਪਾਏ ਟੈਂਡਰ ਦੇ ਮੁਤਾਬਕ?
ਨਹੀਂ, ਸਾਨੂੰ ਪ੍ਰਧਾਨ ਜੀ ਪਹਿਲਾਂ ਰੇਟ ਫਿਕਸ ਕਰਦੇ ਸਾਡੇ ਨਾਲ, ਸਾਨੂੰ ਦੱਸ ਦਿੰਦੇ ਆ ਵੀ ਤੁਹਾਨੂੰ ਇੰਨਾ ਰੇਟ ਮਿਲੂਗਾ, ਬਸ ਅਸੀਂ ਉਹਦੇ ਖੁਸ਼ ਹਾਂ ਜੀ।
ਹਾਂ, ਤੇ ਕਹਿੰਦੇ ਵੀ ਪਿਛਲੇ, ਮੇਰੇ ਕੋਲੇ ਵੀ ਇੱਕ ਆਪਰੇਟਰ ਦਾ ਫੋਨ ਆਇਆ ਤੇ ਉਹਨੇ ਮੈਨੂੰ ਦੱਸਿਆ ਵੀ ਪਿਛਲੇ ਦਿਨੀ ਇੱਕ ਮੌੜ ਮਕਸੂਥੇ ਦਾ ਗੇੜਾ ਸੀਗਾ, ਉਹਦੇ ਵਿੱਚੋਂ ਪ੍ਰਤੀ ਗੇੜਾ ਦੋ ਸੌ ਰੁਪਈਆ ਕੱਟਿਆ ਗਿਆ। ਇਹ ਮੈਂ ਉਹ- ਉਹਦੇ ਕੋਲੇ, ਮੇਰੇ ਕੋਲੇ ਵੀ ਲਿਖਤੀ ਜਾਂ ਵੀਡੀਓ ਹੈ, ਮੈਂ ਤੈਨੂੰ ਉਹ ਜੇ ਲੋੜ ਪਈ ਤਾਂ ਮੈਂ ਤੈਨੂੰ।
ਨਹੀਂ, ਇਹ ਤਾਂ ਐਂ ਹੈ ਪ੍ਰਧਾਨ ਜੀ ਵੀ ਚਲੋ ਉਧਰੋਂ ਕੱਟਦਾ ਉਹ ਕਿਸੇ ਹੋਰ ਪਾਸੇ ਪਤਾ ਹੋਊਗਾ।
ਅਸੀਂ ਦੱਸਦੇ ਜੀ, ਇਹ ਨਾ ਅ, ਜਿਵੇਂ ਇੱਕ ਮੰਡੀ ਦਾ ਮੰਨ ਲਓ ਵੀ ਅ, ਰੇਟ ਘਟਦਾ ਸੀਗਾ, ਉਹ ਮੰਡੀ ਅ, ਬਰਨਾਲੇ ਨੂੰ ਹੋ ਰਹੀ ਸੀ, ਧੂਰਕੋਟ ਮੰਡੀ ਹੋ ਗਈ ਜਿਵੇਂ, ਉਹ ਮੰਡੀਆਂ ਦਾ ਮਾਲ ਨਾ ਭੁਗਤਣ ਕਰਕੇ ਉਧਰੋਂ ਪੈਸੇ ਕੱਢ ਕੇ ਉਧਰਲੇ ਪੈਸੇ ਪਾਏ ਗਏ ਫਿਰ ਮਾਲ।
ਚਲੋ, ਉਧਰ ਪਏ ਪਾਇਆ ਤਾਂ ਗਿਆ ਸੀ ਨਾ?
ਹਾਂਜੀ ਹਾਂਜੀ ਹਾਂ, ਪਾਇਆ ਗਿਆ।
ਪਾਏ ਗਏ ਆ ਪੈਸੇ ਲਵਾ ਜੀ। ਅਸੀਂ ਪ੍ਰਧਾਨਾਂ ਤੋਂ ਪੂਰੇ ਸੰਤੁਸ਼ਟ ਹਾਂ, ਸਾਨੂੰ ਭਾੜਾ ਵਧੀਆ ਮਿਲ ਰਿਹਾ, ਅਸੀਂ ਪੂਰੇ ਖੁਸ਼ ਹਾਂ ਜੀ ਇਹਨਾਂ ਦੀ ਪ੍ਰਧਾਨਗੀ ਤੋਂ।
ਉਹਦਾ ਸਾਡੀ ਸਾਡੀ ਸਾਨੂੰ ਸਾਡੀ ਰਾਏ ਲੈ ਕੇ ਪਾਏ ਆ ਜੀ, ਕੋਈ ਆਏ ਨਹੀਂ ਇਹਨਾਂ ਨੇ ਪਾਤੇ।
ਇਕੱਲਿਆਂ ਨਾਲ ਨਹੀਂ ਪਾਏ ਗਏ, ਸਾਰੇ ਆਪਰੇਟਰਾਂ ਦੀ ਰਾਏ ਨਾਲ ਫੇਰ ਪਾਏ ਗਏ ਸੀ।
ਸਾਡੇ ਦਸ ਬੰਦਿਆਂ ਦੀ ਰਾਏ ਲੈ ਕੇ ਫੇਰ ਪਾਏ ਆ ਇਹਨਾਂ ਨੇ।
ਅੱਛਾ, ਇਹ ਪੈਸੇ ਮ, ਘਪਲਾ ਨਹੀਂ ਹੋਇਆ?
ਘਪਲਾ ਕੋਈ ਨਹੀਂ।
ਐਡਜਸਟਮੈਂਟ ਹੋਈ ਹੈ ਜੀ। ਇਹ ਕੋਈ ਮੰਡੀ ਢੋਣ ਲਈ ਜੀ ਸਾਡੇ ਪ੍ਰਧਾਨਾਂ ਨੂੰ ਐਡਜਸਟਮੈਂਟ ਕਰਨੀ ਪੈਂਦੀ ਹੈ ਜੀ। ਉਹ ਉਹਦੇ ਉਹਦੇ ਵਿੱਚ ਕੋਈ ਘਪਲਾ ਨਹੀਂ ਜੀ।
ਪਹਿਲਾਂ ਵੀ ਹੁੰਦੀਆਂ ਰਹਿੰਦੀਆਂ adjustment?
ਪਹਿਲਾਂ ਵੀ ਹੁੰਦੀਆਂ ਰਹਿੰਦੀਆਂ ਜੀ। ਕਈ ਵਾਰੀ ਕੋਈ ਮੰਨ ਲਓ ਨੇੜੇ ਲੱਗ ਗਿਆ ਜੀ ਮਾਲ, ਮੰਨ ਲਓ ਅਸੀਂ ਅੱਠ ਕਿਲੋਮੀਟਰ ਦਾ ਬਿੱਲ ਬਣਾਤਾ, ਉਹ ਸੱਤ ਕਿਲੋਮੀਟਰ ਚ ਲੱਗ ਗਿਆ, ਉਹ ਦੂਜੀ ਮੰਡੀ ਚੋਂ ਕੱਢ ਕੇ ਪ੍ਰਧਾਨ ਪਹਿਲਾਂ ਵੀ ਦੂਜੀ ਮੰਡੀ 'ਚ ਪੈਸੇ ਪਾ ਦਿੰਦੇ ਹੁੰਦੇ ਆ। ਇਹ ਕੋਈ ਐਡੀ ਇਸ਼ੂ ਵਾਲੀ ਗੱਲ ਹੈ ਨਹੀਂ ਜੀ, ਕੋਈ ਇਹ ਘਪਲੇ ਵਾਲੀ ਗੱਲ ਨਹੀਂ, ਕੁਛ ਨਹੀਂ।
ਸੀਗਾ ਜੀ, ਇਹ ਥੋੜਾ ਜਿਹਾ ਅ, ਨੇੜੇ ਹੀ ਅ, ਲੱਗ ਗਿਆ ਸੀ, ਸੱਤ ਕਿਲੋਮੀਟਰ ਚ ਰਹਿ ਗਿਆ ਸੀ, ਤਾਂ ਕਰਕੇ ਉਹਦਾ ਰੇਟ ਘਟਿਆ ਸੀਗਾ ਜਿਹੜਾ ਉਹ ਮੋੜ ਮਕਸੂਦ। ਹਾਂਜੀ ਹਾਂਜੀ ਹੋਇਆ ਜ਼ਰੂਰ ਸੀ। ਇਹ ਮੋੜ ਮਕਸੂਦ ਦਾ ਤਾਂ ਸੀਗਾ।
ਮੇਰੀ ਮੇਰੀ ਖਬਰ ਤਾਂ ਸਹੀ ਸੀ, ਐਡਜਸਟਮੈਂਟ ਤਾਂ
ਹੋਇਆ ਜੀ, ਘਪਲਾ ਨਹੀਂ ਹੋਇਆ। ਉਧਰੋਂ ਕੱਢ ਕੇ ਉਧਰ ਪਾਏ ਦੂਜੀ ਮੰਡੀ 'ਚ।
ਰਜਾ ਮੰਦੀ ਨਾਲ ਐਡਜਸਟਮੈਂਟ ਹੋਈ ਹੈ।
ਦਸ ਸਾਨੂੰ
ਨਹੀਂ ਜਾ ਸਕਦੇ।
ਘਪਲਾ ਜੇ ਤਾਂ ਸੁਣੋ, ਘਪਲਾ ਨਹੀਂ ਹੋਇਆ ਰਜਾਮੰਦੀ ਨਾਲ।
ਸਾਨੂੰ ਦਸ
ਬੋਲੋ, ਅਸੀਂ ਦਿੰਦੇ ਜੀ ਸਪਸ਼ਟੀਕਰਨ।
ਸਾਨੂੰ ਦਸ ਪੰਦਰਾਂ ਆਪਰੇਟਰਾਂ ਨੂੰ ਬੁਲਾ ਕੇ ਜੀ ਇਹਨਾਂ ਨੇ ਐਡਜਸਟਮੈਂਟ ਕੀਤੀ ਹੈ, ਕੋਈ ਘਪਲੇ ਵਾਲੀ ਗੱਲ ਨਹੀਂ ਹੈਗੀ ਉਹਦੇ ਵਿੱਚ। ਉਹਦਾ ਉਹੀ ਲੋਕਾਂ ਦੇ ਸਮਝਣ 'ਚ ਹੀ ਫਰਕ ਹੈ ਜੀ।